ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਐਸਪੀ ਗੁਰਵਿੰਦਰ ਸਿੰਘ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ। ਇਹ ਚੈਕਿੰਗ ਪੰਜਾਬ ਦੇ ਡੀਜੀਪੀ ਦੇ ਹੁਕਮਾਂ ਤਹਿਤ ਰੇਲਵੇ ਥਾਵਾਂ ਤੇ ਚੱਲ ਰਹੀ ਮੁਹਿੰਮ ਦਾ ਹਿੱਸਾ ਸੀ, ਜਿਸ ਦਾ ਮੁੱਖ ਮਕਸਦ ਰੇਲ ਰਾਹੀਂ ਨਸ਼ਿਆਂ ਤੇ ਹੋਰ ਨਾਜਾਇਜ਼ ਪਦਾਰਥਾਂ ਦੀ ਆਵਾਜਾਈ ਤੇ ਰੋਕ ਲਗਾਉਣਾ। ਸੋ ਇਸ ਮੌਕੇ ਤੇ ਐਸਪੀ ਗੁਰਵਿੰਦਰ ਸਿੰਘ ਪਹੁੰਚੇ ਨੇ ਤੇ ਉਹਨਾਂ ਦੀ ਅਮ, ਟੀਮ ਵੱਲੋਂ ਅੱਜ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ। ਸੋ ਉਸ ਉਹਨਾਂ ਨੇ ਅ, ਦੱਸਿਆ ਕਿ ਪੁਲਿਸ ਨੇ ਨਸ਼ਿਆਂ ਵਿਰੁੱਧ ਚੱਲ ਰਹੀ ਕਾਰਵਾਈ ਵਿੱਚ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ ਨੇ। ਸੋ ਬੜੀ ਹੀ ਅ, ਬਰੀਕੀ ਦੇ ਨਾਲ ਲੋਕਾਂ ਦੇ ਜਿਹੜੇ ਨਜਾਇਜ਼ ਜਿਹੜੇ ਸ਼ੱਕੀ ਲੋਕ ਨੇ ਜਾਂ ਨਸ਼- ਸ਼ੱਕੀ ਬੈਗ ਨੇ, ਉਹਨਾਂ ਦੀ ਜਿਹੜੀ ਕਿ ਚੈਕਿੰਗ ਕੀਤੀ ਗਈ ਹੈ। ਸੋ ਉਹਨਾਂ ਨੇ ਇਸ ਮੌਕੇ ਤੇ ਇਹ ਵੀ ਦੱਸਿਆ ਕਿ ਉਹਨਾਂ ਦੇ ਪੁਲਿਸ ਮੁਲਾਜ਼ਮ ਟੀਮਾਂ ਹਰ ਰਾਤ ਨੌਂ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਟਰੈਕ ਤੇ ਡਿਊਟੀ ਕਰਦੇ ਨੇ, ਸੋ ਕਿਸੇ ਵੀ ਸ਼ਰਾਰਤੀ ਤੱਤ ਜਾਂ ਨਜਾਇਜ਼ ਸਰਗਰਮੀ ਨੂੰ ਤੁਰੰਤ ਰੋਕਿਆ ਜਾ ਸਕੇ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਪੁਲਿਸ ਦੀਆਂ ਟੀਮਾਂ ਪਠਾਨਕੋਟ, ਹੁਸ਼ਿਆਰਪੁਰ, ਲੁਧਿਆਣਾ, ਫਗਵਾੜੇ ਅਤੇ ਹੋਰ ਸਟੇਸ਼ਨਾਂ ਤੇ ਵੀ ਚੈਕਿੰਗ ਲਗਾਤਾਰ ਕਰ ਰਹੀਆਂ ਨੇ। ਸਾਰੇ ਸਟੇਸ਼ਨਾਂ ਤੇ ਸੀਸੀਟੀਵੀ ਕੈਮਰੇ ਵੀ ਚਾਲੂ ਹਾਲਤ ਵਿੱਚ ਹਨ ਅਤੇ ਆਰਪੀਐਫ ਦੀ ਨਿਗਰਾਨੀ ਹੇਠ ਸੁਰੱਖਿਆ ਮਜ਼ਬੂਤ ਕੀਤੀ ਗਈ ਹੈ। ਸੋ ਉਹਨਾਂ ਨੇ ਇਸ ਮੌਕੇ ਤੇ ਯਾਤਰੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਸਾਵਧਾਨ ਰਹਿਣ, ਬਿਨਾਂ ਟਿਕਟ ਸਫ਼ਰ ਨਾ ਕਰਨ ਅਤੇ ਆਪਣੇ ਸਮਾਨ ਤੇ ਬੱਚਿਆਂ ਦਾ ਪੂਰਾ ਧਿਆਨ ਰੱਖਣ। ਸੋ ਅੱਜ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਐਸਪੀ ਗੁਰਵਿੰਦਰ ਸਿੰਘ ਵੱਲੋਂ ਚੈਕਿੰਗ ਕੀਤੀ ਗਈ, ਜਿਸ ਮੌਕੇ ਤੇ ਐਸਐਚਓ ਰੇਲਵੇ ਅੰਮ੍ਰਿਤਸਰ ਸੁਖਵਿੰਦਰ ਸਿੰਘ ਸਰਾਂ ਅਤੇ ਸਬ ਇੰਸਪੈਕਟਰ ਜਸਵਿੰਦਰ ਸਿੰਘ, ਮੈਡਮ ਸੁਖਵਿੰਦਰ ਕੌਰ ਅਤੇ ਹੋਰ ਵੀ ਜਿਹੜੇ ਕਿ ਪੁਲਿਸ ਮੁਲਾਜ਼ਮ ਨਾਲ ਸਨ। ਸੋ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਗਈ ਹੈ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਪੁਲਿਸ ਅਧਿਕਾਰੀਆਂ ਵੱਲੋਂ ਅੱਜ ਅਚਨਚੇਤ ਚੈਕਿੰਗ ਕੀਤੀ ਗਈ। ਇਸ ਮੌਕੇ ਤੇ ਐਸਪੀ ਗੁਰਵਿੰਦਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਹਰੇਕ ਯਾਤਰੀ ਜਿਹੜੇ ਕਿ ਲੱਗਦੇ ਸੀ ਸ਼ੱਕੀ ਯਾਤਰੀ, ਉਹਨਾਂ ਦੇ ਬੈਗਾਂ ਦੀ ਬੜੀ ਹੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸੋ ਇਸ ਮੌਕੇ ਤੇ ਸਾਰੇ ਹੀ ਮੁਲਾਜ਼ਮ ਮੌਜੂਦ ਸਨ। ਸੋ ਇਸ ਮੌਕੇ ਤੇ ਉਹਨਾਂ ਨੇ ਵੀ ਜ਼ੋਰ ਦਿੰਦਿਆਂ ਕਿਹਾ ਕਿ ਨਸ਼ਾ ਵਿਰੁੱਧ ਜੰਗ ਲਗਾਤਾਰ ਜਾਰੀ ਰਹੇਗੀ ਅਤੇ ਪੁਲਿਸ ਕਿਸੇ ਵੀ ਹਾਲਤ ਵਿੱਚ ਨਸ਼ਾ ਤਸਕਰਾਂ ਜਾਂ ਸ਼ਰਾਰਤੀ ਤੱਤਾਂ ਨੂੰ ਬਖਸ਼ੇਗੀ ਨਹੀਂ। ਸੋ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਅੱਜ ਐਸਪੀ ਗੁਰਵਿੰਦਰ ਸਿੰਘ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ ਹੈ। ਇਸ ਮੌਕੇ ਤੇ ਥਾਣਾ ਰੇਲਵੇ ਦੇ ਐਸਐਚਓ ਅਤੇ ਜਸਵਿੰਦਰ ਸਿੰਘ ਅਤੇ ਮੈਡਮ ਸੁਖਵਿੰਦਰ ਕੌਰ ਅਤੇ ਹੋਰ ਵੀ ਮੁਲਾਜ਼ਮ ਮੌਜੂਦ ਸਨ। ਸੋ ਤਸਵੀਰਾਂ ਨੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਹਰ ਵਾਰ ਚੈਕਿੰਗ ਕੀਤੀ ਜਾਂਦੀ ਹੈ, ਅੱਜ ਅਚਨਚੇਤ ਚੈਕਿੰਗ ਕੀਤੀ ਗਈ ਹੈ ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਵੀ ਕਿਸੇ ਵੀ ਸ਼ਰਾਰਤੀ ਤੱਤ ਨੂੰ, ਜਿਹੜੇ ਕਿ ਸ਼ਰਾਰਤੀ ਲੋਕ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਆਪਣੇ ਸਮਾਨ ਅਤੇ ਬੱਚਿਆਂ ਦਾ ਪੂਰੀ ਤਰ੍ਹਾਂ ਧਿਆਨ ਰੱਖਿਆ ਜਾਵੇ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀ। ਆਓ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ
ਜੋ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ ਔਰ ਇਸ ਨੂੰ ਲੈ ਕੇ ਮੈਂ ਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਹੀ ਚੈਕਿੰਗ ਅਭਿਆਨ ਚੱਲਦਾ, ਅੱਜ ਵੀ ਕੀਤਾ ਗਿਆ।
ਇਹ ਡੀਜੀਪੀ ਸਾਹਿਬ, ਪੰਜਾਬ ਡੀਜੀਪੀ ਸਾਹਿਬ ਰੇਲਵੇ ਜੀ ਦੀਆਂ ਹਦਾਇਤਾਂ ਤੇ ਅਸੀਂ ਚੈੱਕ ਕਰ ਰਹੇ ਹਾਂ ਤਾਂ ਕਿ ਕੋਈ ਰੇਲ ਦੇ ਰਾਹੀਂ ਕੋਈ ਨਸ਼ਾ ਦਾ ਪਦਾਰਥ ਜਾਂ ਕੋਈ ਨਜਾਇਜ਼ ਅਸਲਾ ਦੀ ਸਪਲਾਈ ਨਾ ਕਰਦਾ ਹੋਵੇ। ਇਹਨੂੰ ਇਸ ਤਰੀਕੇ ਨਾਲ ਹੀ ਚੈੱਕ ਕਰ ਰਹੇ ਹਾਂ। ਇਹਦੇ ਤਹਿਤ ਸਾਨੂੰ ਪਿੱਛੇ ਇਸ ਸਾਲ ਦੇ ਵਿੱਚ ਇੱਕ ਇੱਕ ਪੱਚੀ ਤੋਂ ਦਸ ਗਿਆਰਾਂ ਪੱਚੀ ਤੱਕ ਤਿੰਨ ਸੌ ਪੰਜਾਹ ਗ੍ਰਾਮ ਹੀਰੋਇਨ ਬਰਾਮਦ ਕੀਤੀ, ਸੰਤਾਲੀ ਕਿਲੋ ਦੋ ਸੌ ਸੱਠ ਗ੍ਰਾਮ ਅਫੀਮ, ਇੱਕ ਸੌ ਅਠਾਸੀ ਕਿਲੋ ਚੂਰਾ ਪੋਸਤ, ਚੌਂਹਠ ਕਿਲੋ ਗਾਂਜਾ, ਨੌ ਸੌ ਪੰਜਾਹ ਗ੍ਰਾਮ ਚਰਸ, ਛਪੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਤੇ ਉੱਨੀ ਆਰਮਡ ਦੇ ਪਰਚੇ ਦਰਜ ਕੀਤੇ ਆ, ਉ- ਉੱਨੀ ਅਸਲੇ ਬਰਾਮਦ ਕੀਤੇ ਆ ਤੇ ਸਤਾਹਠ ਮੁਕੱਦਮੇ ਐਨਡੀਪੀਐਸ ਦਰਜ ਕੀਤੇ ਆ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਰਹੂਗਾ। ਇਸੇ ਤਹਿਤ ਚੈੱਕ ਚੈਕਿੰਗ ਹੋ ਰਹੀ ਹੈ।
ਅ, ਪੰਜਾਬ ਦੇ ਵਿੱਚ ਅੱਜ ਹੋਰ ਵੀ ਕਿਤੇ ਚੈਕਿੰਗ ਅਭਿਆਨ?
ਆ ਜਲੰਧਰ ਪਹਿਲਾਂ ਮੈਂ ਕਰਕੇ ਆਇਆ ਸਟੇਸ਼ਨ ਤੇ, ਹੁਣ ਫਿਰ ਇੱਥੇ ਆਇਆ।
ਜੀ।
ਇੱਥੇ ਵੀ ਚੈਕਿੰਗ ਚੱਲ ਰਹੀ ਹੈ, ਲਗਾਤਾਰ ਚੱਲਦੀ ਰਹੂਗੀ।
ਜਿਵੇਂ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਜਿਹੜਾ ਕਿ ਦੇਸ਼ ਦੇ ਕੋਨੇ-ਕੋਨੇ ਤੋਂ ਟ੍ਰੇਨਾਂ ਆਉਂਦੀਆਂ ਨੇ, ਤੇ ਹੋਰ ਚੈਕਿੰਗ ਲਈ ਆਪਣੇ ਮੁਲਾਜ਼ਮ, ਕਿੰਨੇ ਮੁਲਾਜ਼ਮ ਤੇ ਹਰ ਸਮੇਂ?
ਹਰ ਟ੍ਰੇਨ ਦੇ ਨਾਲ ਸਾਡੇ ਅੰਬਾਲੇ ਤੋਂ, ਜਾਖਲ ਤੋਂ ਦੋ ਦੋ ਮੁਲਾਜ਼ਮ ਜਾਂਦੇ ਨੇ, ਜਿਹੜੇ ਕਿ ਪਠਾਨਕੋਟ ਤੱਕ, ਹੁਸ਼ਿਆਰਪੁਰ ਤੱਕ, ਅੰਮ੍ਰਿਤਸਰ, ਅਬੋਹਰ ਤੱਕ ਜਾਂਦੇ ਨੇ। ਫਿਰ ਉੱਥੋਂ ਅਗਲੇ ਦਿਨ, ਉਸੇ ਦਿਨ ਜਾਂ ਅਗਲੇ ਦਿਨ ਟ੍ਰੇਨ ਤੇ ਚੱਲ ਕੇ ਅੰਬਾਲੇ ਤੇ ਜਾਖਲ ਪਹੁੰਚਦੇ ਨੇ। ਤੇ ਸਾਡੀ ਟਰੈਕ ਡਿਊਟੀ ਵੀ ਚੱਲ ਰਹੀ ਹੈ। ਦੋ ਦੋ ਮੁਲਾਜ਼ਮ ਰਾਤ ਨੂੰ ਨੌ ਤੋਂ ਪੰਜ ਵਜੇ ਤੱਕ ਸਵੇਰੇ ਜਾਂਦੇ ਨੇ, ਟਰੈਕ ਡਿਊਟੀ ਚੈੱਕ ਕਰਦੇ ਨੇ। ਅਸਲਾ ਉਹਨਾਂ ਦੇ ਕੋਲ ਹੁੰਦਾ ਤੇ ਹਰ ਤਰੀਕੇ ਨਾਲ ਅਸੀਂ ਸਟੇਸ਼ਨ ਦੀ, ਟਰੈਕ ਦੀ ਸਿਕਿਉਰਿਟੀ ਚੈੱਕ ਕਰ ਰਹੇ ਹਾਂ।
ਤਾਂ ਸਟੇਸ਼ਨ ਤੇ ਕਾਫੀ ਲੋਕ ਜਿਹੜੇ ਕਿ ਵੇਟਿੰਗ ਵੇਟ ਕਰਦੇ ਨੇ ਤੇ ਕੁਝ ਸ਼ਰਾਰਤੀ ਲੋਕ ਸ਼ਰਾਰਤਾਂ ਵੀ ਕਰਦੇ ਨੇ, ਉਹਨਾਂ ਲਈ ਕੁਝ
ਉਹਨੂੰ ਸਾਡੀ ਸਾਡੀ ਪੈਟਰੋਲਿੰਗ ਪਾਰਟੀ ਉਹਨਾਂ ਨੂੰ ਜਿਹੜੇ ਨਜਾਇਜ਼ ਬੈਠੇ ਹੁੰਦੇ ਬਿਨਾਂ ਟਿਕਟ ਤੋਂ, ਉਹਨਾਂ ਨੂੰ ਬਾਹਰ ਕੱਢੀ ਦਾ, ਨੂੰ ਉਹਨਾਂ ਤੇ ਕਾਰਵਾਈ ਕਰੀਦੀ ਸੀ।
ਸੋ ਇਸ ਤੋਂ ਬਾਅਦ ਕਿਤੇ ਹੋਰ ਵੀ ਚੈਕਿੰਗ ਕੀਤੀ ਜਾਏਗੀ?
ਇਸ ਤੋਂ ਬਾਅਦ ਕੱਲ ਨੂੰ ਫੇਰ ਕੀਤੀ ਜਾਏਗੀ। ਕੱਲ ਨੂੰ ਫਗਵਾੜੇ ਵਾਲੇ ਪਾਸੇ, ਫਗਵਾੜਾ ਲੁਧਿਆਣਾ ਜਾਵਾਂਗੇ।
ਕੀ ਨਾਮ?
ਅਮਰਜੀਤ ਸਿੰਘ ਚਾਵਲਾ।
ਹਾਂਜੀ।
ਇਹ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਲੁਧਿਆਣਾ ਦਾ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪੁੱਜੇ ਹੋ, ਕੀ ਕਹਿਣਾ ਚਾਹੋਗੇ, ਕੀ ਕੋਈ ਵੀ ਗੱਲ?
ਦੇਖੋ, ਗੁਰਬਾਣੀ ਦੇ ਸੱਚੇ ਅਰਥ ਆਖਰ ਆਖਰ ਇੱਕ ਦਿਨ ਆਣੇ ਸੀ। ਇਹਦਾ ਫੈਸਲਾ ਗੁਰਬਾਣੀ ਦੀ ਰਚਨਾ ਕਰਨ ਵੇਲੇ ਅਕਾਲ ਪੁਰਖ ਨੇ ਪਹਿਲਾਂ ਹੀ ਕਰ ਦਿੱਤਾ ਹੋਇਆ ਹੈ। ਸ਼ਬਦ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਉਹਦੀਆਂ ਆਖਰੀਆਂ ਪੰਕਤੀਆਂ ਨੇ।
ਅੱਛਾ, ਤੇ ਇਹ ਕਿੰਨਾ ਸਮਾਂ ਲੱਗਾ ਜੀ ਤੁਹਾਨੂੰ ਇਹ ਲਿਖਣ ਵਾਸਤੇ ਤੇ ਮਨ ਚ ਕਿੱਦਾਂ ਆਇਆ ਵੀ ਇਹ ਲਿਖਣੀ ਚਾਹੀਦੀ?
ਆ- ਆ- ਆਖਰੀ ਪੰਕਤੀ ਪੜ੍ਹੋ।
ਸਤਾਰਾਂ ਚਾਰ ਦੋ ਹਜ਼ਾਰ ਦਸ।
ਉਹ ਜਿਹੜਾ ਪਹਿਲਾਂ ਉਹ ਸ਼ਬਦ ਸੁਣ ਲਓ, ਉਹ ਤੇ ਕੀ ਹੈ? ਅਖੀਰ ਜਦੋਂ ਪੰਕਤੀ
ਕਿੰਨੀਆਂ ਵੀ ਪੰਕਤੀ ਹੈਗੀਆਂ ਆਵਨ ਅਠੱਤਰ ਸਤਾਨਵੇਂ।
ਆ ਵੇਖੋ, ਆ ਜਿਹੜਾ ਆ ਜਿਹੜਾ ਵੱਡਾ ਕੀਤਾ ਨਾ, ਇਹ ਵਾਲਾ।
ਇਹ ਇਹ ਤੁਸੀਂ ਦੇਖੋ।
ਇਹ ਪੜ੍ਹੋ।
ਹਾਂ, ਨਹੀਂ ਖਾਲਸਾ ਜੀ, ਮੇਰੀ ਗੱਲ ਸੁਣੋ।
ਤੁਹਾਨੂੰ ਵੀ ਪਤਾ
ਨਹੀਂ ਨਹੀਂ, ਤੁਹਾਡੇ ਵਾਸਤੇ ਕਰਾਣੇ ਆ।
ਤੁਸੀਂ ਆਪ- ਨਹੀਂ ਨਹੀਂ, ਤੁਸੀਂ ਦੱਸੋ ਨਾ, ਤੁਸੀਂ ਆਪ ਲਿਖੀ ਹੈ।
ਨਹੀਂ ਹੈ ਤੇ ਤੁਹਾਨੂੰ
ਮੈਂ ਕਿਹਾ ਇ- ਇੱਥੇ ਫੈਸਲਾ ਕੀਤਾ ਐ ਸਕ ਇਹ ਦੋ ਲਾਈਨਾਂ ਹੀ।
ਤੁਹਾਨੂੰ ਉਹੀ ਪੁੱਛ ਰਿਹਾ ਵੀ ਤੁਹਾਡੇ ਮਨ ਚ ਕਿੱਦਾਂ ਆਇਆ ਵੀ ਇਹ ਕਿਤਾਬ ਲਿਖਣੀ ਚਾਹੀਦੀ ਹੈ।
ਹੁਣ ਜਵਾਬ ਦੇ ਰਿਹਾ ਤੁਹਾਨੂੰ। ਆਵਨ ਅਠੱਤਰ ਜਾਨ ਸਤਾਨਵੇਂ, ਹੋਰ ਵੀ ਉੱਠਸੀ ਮਰਤ ਕਾ ਚੇਲਾ। ਕਾਹਦੇ ਲਈ? ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਈਸੀ ਸੱਚ ਕੀ ਬੇਲਾ। ਅੱਜ ਉਹ ਵੇਲਾ ਆ ਗਿਆ ਸੁਣਾਉਣ ਦਾ। ਉਹ ਸੱਚ ਦੀ ਵੇਲ ਕੀ ਹੈ? ਉਹਨੇ ਆਪਣਾ ਸੱਚ ਪ੍ਰਗਟ ਕਰਤਾ ਹੈ, ਜੋ ਸੱਚ ਹੁਣ ਸੰਸਾਰ ਦੇ ਸਾਹਮਣੇ ਆ ਗਿਆ।
ਇਹ ਖਾਲਸਾ, ਸੋਲਾਂ ਸਾਲ ਦੇ ਲਾਗੇ ਤਕਰੀਬਨ ਤੁਹਾਨੂੰ ਇਹ ਕਿਤਾਬ ਦੇ ਲਾਗੇ ਇੰਨਾ ਵੱਡਾ ਸੰਘਰਸ਼ ਤੁਸੀਂ ਕੀਤਾ ਹੈ। ਇੰਨਾ ਟਾਈਮ ਕਿਉਂ ਲੱਗਾ ਤੇ ਕੀ?
ਇਹ ਇੰਨੀ ਵੱਡੀ ਬਾਣੀ ਹੈ, ਇੰਨੀ ਜਲਦੀ ਆ ਸਕਦੀ ਹੈ?
ਹੂੰ।
ਟਾਈਮ ਲੱਗਦਾ ਹਰ ਚੀਜ਼ ਨੂੰ। ਕਿੰਨੇ ਸਾਲਾਂ ਲਈ, ਸੈਂਕੜੇ ਸਾਲਾਂ ਦੀ ਲਿਖੀ ਬਾਣੀ ਕਿੰਨੀ ਦੇਰ ਚ ਆ ਜਾਏਗੀ ਸਾਹਮਣੇ?
ਇਹ ਕਿਹੜੀ ਬੁੱਕ ਹੈ ਜੀ, ਕਿੰਨੇ ਪੰਨਿਆਂ ਦੀ ਹੈਗੀ ਆ ਤੇ ਕਿੱਥੇ ਉਪਲਬਧ ਮਿਲੇਗੀ?
ਇਹ ਨੌਂ ਹਜ਼ਾਰ ਛੇ ਸੌ ਬਾਈ ਪੰਨੇ ਦੀ ਹੈ।
ਅੱਛਾ ਜੀ।
ਇਹ ਤੇ ਬਹੁਤ ਵੱਡੀ ਪੁਸਤਕ ਹੈ। ਇਹ ਤੇ ਪੂਰਨ ਸੱਚ ਹੈ, ਪੂਰੀ ਗੁਰਬਾਣੀ ਦਾ ਪੂਰਨ ਸੱਚ ਹੈ।
ਇਸ ਤੋਂ ਪਹਿਲਾਂ ਵੀ ਬੁੱਕਾਂ ਛਪੀਆਂ ਨੇ, ਕਿਤਾਬਾਂ ਛਪੀਆਂ ਨੇ, ਵਿਚਾਰਾਂ ਛਪੀਆਂ ਨੇ, ਉਹ ਕੀ?
ਭਾਈ ਜੀ। ਫਿਰ ਕੋਈ ਐਸ ਐਸ ਲਫ਼ਜ਼ਾਂ ਦੇ ਉੱਤੇ ਪੂਰਾ ਉਤਰ ਕੇ ਵਿਖਾਵੇ।
ਜੀ।
ਉਹ ਕੀ ਹੈ? ਉਹ ਸੱਚ ਦੀ ਵੇਲ ਕੀ ਹੈ? ਇਹ ਆਵਣ ਅਠੱਤਰ ਹੈ ਜਾਣ ਤਾਂ ਦਾ ਮਤਲਬ ਕੋਈ ਦੱਸ ਕੇ ਦੱਸੇ ਪਰ ਪੂਰੀ ਦੁਨੀਆ ਦਾ ਬੰਦਾ।
ਠੀਕ ਹੈ ਜੀ।
ਠੀਕ ਹੈ।